ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਜੀ ਫਿਰ ਤੋਂ ਨਿੱਕਾ ਜਿਹਾ ਵਲੌਗ ਬਣਾਉਣ, ਤੇ ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਠੀਕ ਠਾਕ ਹਾਂ। ਤੇ ਸਾਡੇ ਵਲੌਗ ਨੂੰ ਤੁਸੀਂ ਪਿਆਰ ਦਿਆ ਕਰੋ, ਸਾਨੂੰ ਤੁਹਾਡੀ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਤੇ ਅੱਜ ਲੱਗੇ ਹਾਂ ਜੀ ਆਪਾਂ Wi-Fi ਲਵਾਉਣ, ਤੇ ਬੜੇ ਮਨ ਦਾ ਬੜੇ ਚਿਰ ਦਾ ਇਹ ਮਨ ਦੇ ਵਿੱਚ ਹੈਗਾ ਸੀਗਾ ਕਿ Wi-Fi ਲਵਾਉਣਾ ਵਾ, ਤੇ ਅੱਜ ਆਪਾਂ ਜਿੱਦ ਜੁੱਦ ਕਰਕੇ ਤਨੂ ਦੇ ਪਾਪਾ ਨਾਲ ਤੇ ਇਹਨਾਂ ਨੂੰ ਮਨਾ ਹੀ ਲਿਆ ਵਾ ਕਿ ਆਪਾਂ Wi-Fi ਲਵਾਈਏ। ਤੁਸੀਂ ਦੱਸੋ ਕਿ ਹੁਣ ਆਪਾਂ Wi-Fi ਲਵਾਈਏ ਕਿ ਨਹੀਂ ਲਵਾਈਏ? ਚਲੋ ਹੈਂ, ਚਲੋ ਚੱਲੀਏ।
ਲਵਾਈਏ ਕਿ ਨਹੀਂ?
ਚਲੋ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਚਲੋ ਚੱਲੀਏ।
ਲਾਓ ਮਹਾਰਾਜ ਦਾ ਜੈਕਾਰਾ ਤੇ ਚਲੋ ਜੀ, ਤੁਸੀਂ ਤੇ ਤਨੂ ਚੱਲੋ ਬਾਜ਼ਾਰ ਨੂੰ, ਜਾ ਕੇ ਕਰਕੇ ਆਓ ਅਪਲਾਈ ਤੇ ਨਾਲ ਲੈ ਕੇ ਆਓ Wi-Fi ਵਾਲਾ।
ਤਿਆਰ ਤੇ ਹੋ ਲੈਣ ਦੋ ਮੈਨੂੰ।
ਤੇ ਤਿਆਰ ਹੀ ਹੋ, ਚਲੋ।
ਸਿਰ ਵਾਹੁਣਾ ਜੇ ਮੈਂ ਸਿਰ ਵਾਹ ਕੇ ਫਿਰ ਜਾਂਦੇ ਹਾਂ।
ਹਾਂ ਤੇ ਸਿਰ ਵਾਓ ਤੇ ਬੇਟਾ ਜਾਓ। ਤੇ ਤਨੂ ਦੇ ਪਾਪਾ ਬੜੀ ਮੁਸ਼ਕਲ ਨਾਲ ਮੰਨੇ ਆ, ਸਾਨੂੰ ਕਹਿੰਦੇ ਕਿ ਪੈਸੇ ਪਾਓ ਵਿੱਚ, ਮੈਂ ਇਕੱਲੇ ਨੇ ਤੁਹਾਨੂੰ Wi-Fi ਨਹੀਂ ਲਵਾ ਕੇ ਦੇਣਾ। ਤੇ ਆਪਾਂ ਜੀ ਹੁਣ
ਇਹ ਬਹੁਤ ਕੰਜੂਸ ਨੇ।
ਬੜੀ ਜੱਦੋ ਜਹਿਦ ਦੇ ਨਾਲ ਆਪਾਂ ਪੈਸੇ ਇਕੱਠੇ ਕੀਤੇ ਇਹਨਾਂ ਤੋਂ, ਤੇ ਹੁਣ ਆਪਾਂ ਲੱਗੇ Wi-Fi ਲਵਾਉਣ। ਤੇ ਵੇਖਦੇ ਆ ਜੀ ਅੱਜ ਤੁਹਾਨੂੰ ਕਿੰਨੀ ਖੁਸ਼ੀ ਤੁਹਾਨੂੰ ਕਿ Wi-Fi ਲੱਗੂਗਾ।
ਮੈਨੂੰ ਤੇ ਖੁਸ਼ੀ ਖੁਸ਼ੀ, ਤੁਹਾਨੂੰ ਜ਼ਿਆਦੀ ਹੋਣੀ ਆ।
ਕਿਉਂ, ਮੈਨੂੰ ਕਿਉਂ ਜ਼ਿਆਦਾ ਹੋਣੀ?
ਤੁਹਾਨੂੰ ਜ਼ਿਆਦਾ ਕਮੀ ਮਹਿਸੂਸ ਹੁੰਦੀ Wi-Fi ਦੀ।
ਸਹੀ ਗੱਲ ਆ, ਮੈਨੂੰ ਬੜੀ, ਮੈਂ ਸੱਚੀ ਵਾਕਈ ਮੈਂ ਤਰਲੇ ਮਾਰਦੀ ਰਹਿੰਦੀ ਹੁੰਦੀ ਕਦੀ ਇਹਨਾਂ ਨੂੰ, ਹਾਏ ਮੈਨੂੰ ਦੇ ਦਿਓ ਮਾੜਾ ਜਿਹਾ Wi-Fi, ਹੋਟਸਪੋਟ ਦੇ ਦਿਓ, ਹੋਟਸਪੋਟ ਦੇ ਦਿਓ।
ਆਪਣਾ ਖਤਮ ਕਰਕੇ ਤੇ ਫਿਰ ਤੁਸੀਂ ਦੂਜਿਆਂ ਨਾਲ ਮੰਗਦੇ ਤੇ ਫਿਰ ਇਹ ਤੇ ਬੇਇਨਸਾਫੀ ਆ ਨਾ ਦੂਜਿਆਂ ਦੇ ਨਾਲ ਕਿ ਦੂਜੇ ਤੋਂ ਵੀ ਲੈ ਲੈਣਾ।
ਤੇ ਤੈਨੂੰ ਤੇ ਹੋਟਸਪੋਟ ਦਿੰਦੀ ਨਹੀਂ ਨਾ, ਤੈਨੂੰ ਨੇ ਕਹਿਣਾ ਨਾ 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 ਆਪਣਾ ਇੱਕ ਮਿੰਟ ਵੀ ਨਹੀਂ, ਤੇ ਦੂਜਿਆਂ ਨੂੰ ਤੈਨੂੰ ਨੇ ਕਹਿਣਾ ਮੰਮਾ ਹੋਟਸਪੋਟ ਛੱਡਿਓ, ਪਾਪਾ ਹੋਟਸਪੋਟ ਛੱਡਿਓ।
ਮੈਂ ਸਿਰਫ ਰਾਤ ਨੂੰ ਮੰਗਦਾ ਵਾਂ।
ਤੇ ਮੈਨੂੰ ਤੇ ਕਮੀ ਮਹਿਸੂਸ ਹੁੰਦੀ ਆ ਫਿਰ, ਮੇਰੀ ਤੇ ਵੀਡੀਓ ਪੈਣ ਲੱਗਿਆ ਹੀ,
ਉਹ ਵੀ ਤੁਹਾਡਾ ਜਿਹੜਾ ਐਕਸਟਰਾ ਬਚਿਆ ਪਿਆ ਹੁੰਦਾ ਜਦੋਂ ਤੁਸੀਂ ਸੌਂ ਜਾਂਦੇ ਜੇ।
ਤੇ ਮੇਰੇ ਵੀਡੀਓ ਪੈਣ ਲੱਗਿਆ ਹੀ ਹੋਟਸਪੋਟ ਤੇ ਉਹ Wi-Fi ਮੇਰੇ ਤੇ ਕਿੰਨਾ ਨੈਟ ਉੱਡ ਜਾਂਦਾ ਵਾ। ਤੇ ਮੈਨੂੰ
ਚਲੋ ਤੁਸੀਂ ਉਹ ਬੋਲਦੇ ਪਏ ਸੀ, ਉਹ ਵਿੱਚੇ ਵੀਡੀਓ ਬੰਦ ਹੋ ਗਈ।
ਤੂੰ ਚਾਹ ਬਣਾ ਕੇ ਲਿਆ, ਚਾਹ ਬਣਾ ਕੇ ਲਿਆ, ਚਾਹ ਪੀ।
ਬੋਲਣ ਮੈਂ ਕੀ ਦਈ ਹੈਂ? ਨਹੀਂ ਪਹਿਲਾਂ ਚੱਲੋ, ਚਾਹ ਬਾਅਦ ਚ ਮਿਲੂਗੀ। ਨਹੀਂ ਸਾਨੂੰ ਨਹੀਂ ਪਤਾ, ਪਹਿਲਾਂ ਉੱਠੋ।
ਪਾਪਾ ਉੱਠੋ, ਹੱਲੇ ਡੇਢ ਹੀ
ਇਹ ਨਹੀਂ
ਉਹਨੇ ਸਿਰ ਵਾਹੁਣਾ ਉਹਨੂੰ।
ਵੱਜਾ ਵਾ।
ਨਹੀਂ ਨਹੀਂ ਕੋਈ ਗੱਲ ਨਹੀਂ, ਉਹਨੇ ਸਿਰ ਵਾਹੁਣਾ, ਤੁਸੀਂ ਪਹਿਲਾਂ Wi-Fi ਲਵਾ ਕੇ ਦਿਓ, ਚਾਹ ਬਾਅਦ ਚ।
ਆ ਤੇ ਉਹਨੂੰ ਸਿਰ ਤੇ ਵਾਹ ਲੈਂਦਾ,
ਉੱਠੋ। ਨਹੀਂ ਕੋਈ ਮਿੱਠੇ ਨਾਲ ਚਾਹ ਮਿਲੂਗੀ ਤੁਹਾਨੂੰ, ਉੱਠੋ ਤਾਂ ਫਿਰ।
ਉਹਨੂੰ ਸਿਰ ਵਾਹ ਲੈਂਦੇ,
ਉਹ ਸਿਰ ਵਾਲੂਗੀ, ਤੁਸੀਂ ਮਿੱਠੇ ਨਾਲ ਚਾਹ ਮਿਲੂਗੀ, ਉੱਠੋ ਤਾਂ ਫਿਰ। ਉੱਠੋ ਉੱਠੋ, ਉਹ ਵਾਹੂਗੀ, ਤੁਸੀਂ ਚੱਲੋ।
ਉਹਨੂੰ ਸਿਰ ਤੇ ਵਾਹੁਣ ਦੋ,
ਤਨੇ ਉੱਠ ਚੱਲ ਤੂੰ ਸਿਰ ਸਿਰ ਵਾਲਾ।
ਮੈਂ ਸਿਰ ਵਾਹ ਲਿਆ ਬਸ, ਦੋ ਮਿੰਟ ਨਹੀਂ ਲੱਗਣੇ ਮੈਨੂੰ ਸਿਰ ਵਾਹੁਣ ਲੱਗਿਆ।
ਇਹ ਨਹੀਂ ਕੋਈ ਚਾਹ ਚੂ ਦਾ ਬਹਾਨਾ ਤੁਹਾਨੂੰ, ਇਹ ਚਾਹ ਪੀਂਦਿਆਂ ਪੂੰਦਿਆਂ ਚਲੋ ਚੇਤਾ ਭੁੱਲ ਜੂਗਾ ਇਹਨਾਂ ਨੂੰ, ਆਪਾਂ ਨੇ ਦਿਮਾਗ ਚੋਂ ਨਹੀਂ ਜਾਣਾ।
ਉਹਨੂੰ ਵਾਹ, ਤੁਰ ਸਿਰ ਵਾਹ।
ਚੱਲਿਆ ਵਾਂ, ਤੁਸੀਂ ਉੱਠੋ।
ਤੁਸੀਂ ਉੱਠੋ ਹਾਂ, ਚਲੋ
ਤੇ ਮੈਂ ਉਹਦੇ ਵੱਲ ਨੂੰ ਉੱਠਣਾ,
ਉੱਠੋ।
ਉੱਠੋ,
ਉਹ ਵੇ ਉਹ ਉਧਰ ਆ ਤੇ ਮੈਂ ਕਿਸ ਤਰ੍ਹਾਂ ਉੱਠੂ?
ਉੱਠ ਪੋ।
ਅੱਜ ਨਹੀਂ ਕੋਈ ਬਹਾਨਾ ਚੱਲਣਾ।
ਆਹੋ ਤੇ ਉਹ ਸਿਰ ਨਹਾ ਧੋਏ।
ਹਾਂਜੀ ਮੰਮਾ, ਅੱਜ ਫਿਰ ਕੀ ਬਣਨ ਲੱਗਾ ਏ?
ਅੱਜ ਬਣਨ ਲੱਗੀ ਆਲੂ ਗੋਭੀ ਦੀ ਸਬਜ਼ੀ।
ਹਮ, ਠੀਕ ਹੈ।
ਤੂੰ ਤੇ ਤੇਰੇ ਪਾਪਾ ਹੀ ਲੈ ਕੇ ਆਏ ਜੇ, ਯਾਦ ਭੁੱਲ ਗਿਆ।
ਨਹੀਂ, ਮੈਨੂੰ ਤੇ ਯਾਦ ਆ।
ਅਸਲ 'ਚ ਉਹ ਹੋ ਗਿਆ ਨਾ, Wi-Fi ਦਾ ਨਹੀਂ ਨਾ, ਉਹ ਅੱਜ ਉਹ ਬੁਕਿੰਗ ਹੀ ਕਰਕੇ ਗਏ ਨਾ, ਉਹ ਤਦ ਕਰਕੇ ਮਤਲਬ ਕੀ ਹੋ ਗਿਆ, ਮੂਡ ਆਫ ਹੋ ਗਿਆ ਤੇ ਉਹਨੇ ਤੇ ਸਭ ਕੁਝ ਚੇਤਾ ਭੁੱਲ ਗਿਆ।
ਮੇਰਾ ਨਹੀਂ ਹੋਇਆ, ਮੇਰਾ ਨਹੀਂ ਹੋਇਆ, ਮੇਰਾ ਨਹੀਂ ਹੋਇਆ।
ਨਹੀਂ ਹੋਇਆ ਤਾਂ ਹੈ, ਮੇਰਾ ਤਾਂ ਖੁਦ ਦਾ ਹੋਇਆ ਤੇ
ਨਾ, ਤੁਹਾਡਾ ਹੋਇਆ ਨਾ, ਤੁਹਾਨੂੰ ਫਿਰ ਲੱਗਣ ਦਿਆ ਮੇਰਾ ਵੀ ਹੋ ਗਿਆ ਵਾ।
ਮੈਨੂੰ ਤੇ ਇਹੀ ਵੀ ਅੱਜ ਲੱਗ ਜੂਗਾ।
ਇਦਾਂ ਹੀ ਹੌਲੀ ਹੌਲੀ ਪ੍ਰੋਸੈਸ ਹੁਣ ਸਟਾਰਟ ਹੋਇਆ ਵਾ ਤੇ ਹੁਣ ਲੱਗੂਗਾ, ਐਡੀ ਛੇਤੀ ਥੋੜੀ ਆ ਕਿ ਆਪਾਂ ਕਹਿ ਤਾ ਤੇ ਉਹ ਆ ਕੇ ਲੱਗ ਗਿਆ ਬਸ।
ਨਹੀਂ, ਉਹ ਆਂਦੇ ਦੋ ਤਿੰਨ ਦਿਨ ਬੁਕਿੰਗ ਹੋ ਕੇ ਤੇ ਫਿਰ ਬਾਅਦ ਚ ਦੋ ਤਿੰਨ ਦਿਨਾਂ ਬਾਅਦ ਲੱਗਦਾ ਏ।
ਅਪਲਾਈ ਹੋਊਗਾ। ਕੱਲ ਲੱਗ ਜਾਣਾ ਉਹ ਕਹਿੰਦੇ।
ਹਾਂ, ਚਲੋ ਵੇਖਦੇ ਆ ਕੀ ਕਰਦੇ।
ਚਲੋ ਤੁਸੀਂ ਸਬਜ਼ੀ ਬਣਾਓ।
ਹਾਂ, ਸਬਜ਼ੀ ਤੇ ਆਪਾਂ ਬਣਾਉਣ ਹੀ ਲੱਗੇ ਆ।
ਚਲੋ ਕੀ ਕਰਨਾ।
ਆਪਾਂ ਦੇ ਇੱਥੇ ਲੈ ਲਿਆ ਵਾ ਅਦਰਕ ਤੇ ਲਸਣ ਵੀ ਬਰੀਕ ਬਰੀਕ ਕੱਟ ਕੇ ਪਹਿਲਾਂ ਹੀ ਰੱਖ ਲਿਆ ਸੀ, ਪਿਆਜ਼ ਵੀ ਕੱਟਿਆ ਸੀਗਾ, ਮਿਰਚਾਂ ਵੀ ਕੱਟ ਲਈਆਂ ਸੀਗੀਆਂ। ਹੁਣ ਆਪਾਂ ਇਹਨਾਂ ਨੂੰ ਹੌਲੀ ਹੌਲੀ ਭੁੰਨਾਂਗੇ, ਸਟੈਪ ਬਾਏ ਸਟੈਪ ਭੁੰਨਾਂਗੇ ਇਹਨਾਂ ਨੂੰ। ਤੁਸੀਂ ਵੱਧ ਤੋਂ ਵੱਧ ਸਾਡੀਆਂ ਵੀਡੀਓ ਨੂੰ ਪਿਆਰ ਕਰਿਆ ਕਰੋ ਜੀ, ਵੱਧ ਤੋਂ ਵੱਧ ਵੇਖਿਆ ਕਰੋ, ਸ਼ੇਅਰ ਕਰਿਆ ਕਰੋ। ਲਸਣ ਤੇ ਅਦਰਕ ਥੋੜਾ ਜਿਹਾ ਜ਼ਿਆਦਾ ਭੁੱਜ ਗਿਆ ਜੀ, ਚੱਲ ਕੋਈ ਗੱਲ।
ਤੁਸੀਂ ਧਿਆਨ ਨਹੀਂ ਦਿੱਤਾ ਤੇ।
ਮੈਂ ਉਧਰ ਭਾਂਡੇ ਸਾਫ਼ ਭਾਂਡੇ ਲਾਉਣ ਲੱਗ ਗਈ ਸੀ ਨਾ, ਤਦ ਕਰਕੇ ਮੈਨੂੰ ਪਤਾ ਨਹੀਂ ਲੱਗਾ। ਚੱਲ ਕੋਈ ਨਹੀਂ, ਗਲਤੀ ਸ਼ਲਤੀ ਮਾਫ ਹੋ ਜਾਂਦੀ ਹੁੰਦੀ ਆ।
ਹੁਣ ਇਹਨਾਂ ਦਾ ਧਿਆਨ ਰੱਖਿਓ।
ਹਾਂ, ਧਿਆਨ ਰੱਖੂੰਗੀ ਹੁਣ ਤੇ।
ਇਹ ਨਾ ਹੋਵੇ ਸਾਰੀ ਗੋਭੀ ਉਹੋ ਜਿਹੀ ਮਿਲਦੀ ਹੋਵੇ।
ਮੈਂ ਤੇ ਉਧਰ ਭਾਂਡੇ ਸਾਫ਼ ਕਰਨ ਲੱਗ ਪਈ ਤੇ ਤੂੰ ਪਾਪਾ ਨੂੰ ਤਾਂ ਉਹਦਾ ਪੁੱਛਣ ਚਲੀ ਗਈ।
ਲੈ, ਮੈਂ ਤੇ ਮੈਨੂੰ ਥੋੜੀ ਕਿਹਾ ਸੀ ਕਿ ਇਹਦਾ ਧਿਆਨ ਰੱਖ।
ਹੁਣ ਆਪਾਂ ਇਹ 'ਚ ਪਾਉਂਦੇ ਨਮਕ, ਹਲਦੀ, ਹਰੀ ਮਿਰਚ ਪਾਈ ਆਪਾਂ, ਇਸ ਕਰਕੇ ਥੋੜੀ ਜਿਹੀ ਲਾਲ ਪਾਵਾਂਗੇ, ਤੇ ਮਸਾਲਾ। ਗੋਭੀ 'ਚ ਆਪਾਂ ਪਾਉਣੀ ਪਾਣੀ ਬਿਲਕੁਲ ਨਾਰਮਲ ਜਿਹਾ ਲਾਉਣਾ, ਜ਼ਿਆਦਾ ਨਹੀਂ, ਫਿਰ ਜ਼ਿਆਦਾ ਗੋਭੀ ਘੁਲ ਜਾਂਦੀ ਹੈ। ਜੇ ਪਾਣੀ ਜ਼ਿਆਦਾ ਲਾ ਦਈਏ ਨਾ, ਫਿਰ ਗੋਭੀ ਘੁਲ ਜਾਂਦੀ ਜ਼ਿਆਦਾ। ਸਿਰਫ ਇਹ ਤੋਂ ਵੱਧ ਪਾਣੀ ਨਹੀਂ ਆਪਾਂ ਲਾਉਣਾ, ਇੰਨਾ ਹੀ ਪਾਣੀ ਲਾਉਣਾ।
ਤੜਕਾ ਬਣ ਗਿਆ ਜੀ, ਹੁਣ ਆਪਾਂ ਪਾਉਂਦੇ ਇਹਦੇ ਵਿੱਚ ਗੋਭੀ। ਗੋਭੀ ਆਪਾਂ ਧੋ ਲਈ ਸੀ ਪਹਿਲਾਂ ਹੀ। ਆਲੂ ਤੇ ਗੋਭੀ ਦੋਵੇਂ ਹੁਣ ਮਿਕਸ ਕਰ ਦਿੰਨੇ ਆ।
ਥੋੜਾ ਉੱਚੀ ਬੋਲਿਆ ਕਰੋ, ਕਈ ਵਾਰੀ ਆਵਾਜ਼ ਘੱਟ ਜਾਂਦੀ ਆ।
ਅੱਛਾ, ਸੌਰੀ ਜੀ। ਇਹਨੂੰ ਢੱਕ ਦਈਏ। ਵੇਖਿਆ, ਗੋਭੀ ਨੇ ਆਪੇ ਪਾਣੀ ਛੱਡ ਦਿੱਤਾ ਨਾ।
ਹਾਂਜੀ।
ਹਾਂ, ਕਈ ਸਬਜ਼ੀਆਂ ਵਾ ਆਪੇ ਪਾਣੀ ਛੱਡਦੀਆਂ ਵਾ, ਉਹਨਾਂ 'ਚ ਪਾਣੀ ਪਾਉਣ ਦੀ ਲੋੜ ਬਿਲਕੁਲ ਨਹੀਂ ਹੁੰਦੀ। ਹੁਣ ਜਿਹੜੇ ਅੰਗਰੇਜ਼ੀ ਕੱਦੂ ਆ, ਉਹਨਾਂ 'ਚ ਪਾਣੀ ਬਿਲਕੁਲ ਵੀ ਨਹੀਂ ਛਵਾਈਦਾ। ਹਾਂ, ਉਹ ਆਪੇ ਹੀ ਪਾਣੀ ਛੱਡਦੀਆਂ।
ਠੀਕ ਆ ਜੀ, ਮੰਨ ਗਏ, ਮੰਨ ਗਏ।
ਹਾਂਜੀ, ਸਹੀ ਗੱਲ ਆ।
ਚੰਗਾ।
ਸਬਜ਼ੀ ਬਣ ਚੁੱਕੀ ਆ ਆਪਣੀ, ਤੇ ਹੁਣ ਆਪਾਂ ਇਹ 'ਚ ਪਾਉਂਦੇ ਆ ਧਨੀਆ। ਧਨੀਆ ਆਪਾਂ ਕੱਟ ਕੇ ਰੱਖਿਆ ਸੀ ਪਹਿਲਾਂ ਹੀ। ਜੇ ਆਪਾਂ ਜ਼ਿਆਦਾ ਪਾਣੀ ਪਾ ਦਿੰਦੇ ਫਿਰ ਇਹ ਘੁਲ ਜਾਣੀ ਐ, ਵਧੀਆ ਰਹੀ।
ਹੁਣ ਕੀ ਕਰਨ ਲੱਗੇ?
ਇੱਧਰ ਬਣਾਉਣ ਲੱਗੇ ਆਪਾਂ ਰਾਇਤਾ। ਪਾਪਾ ਲੈ ਕੇ ਆਏ ਆ ਕੱਦੂ ਰਾਇਤੇ ਵਾਸਤੇ।
ਪਾਪਾ ਦੇ ਨਾਲ ਮੈਂ ਵੀ ਗਿਆ ਸੀ।
ਤੇ ਤੂੰ ਵੀ ਗਿਆ ਸੀ। ਰਾਇਤੇ ਆਪਾਂ ਕੱਦੂ ਕਰ ਲਿਆ ਪਹਿਲਾਂ, ਛਿੱਲ ਲਿਆ ਵਾ ਤੇ ਧੋ ਲਿਆ ਵਾ। ਹੁਣ ਆਪਾਂ ਵਿਲੀਗਸ਼ ਕਰਦੇ ਆ ਇਹਨੂੰ। ਮੈਂ ਕਦੋਂ ਕਿਹਾ ਤੂੰ ਨਹੀਂ ਗਿਆ ਨਾਲ?
ਠੀਕ ਹੈ, ਤੁਸੀਂ ਪਾਪਾ ਕੱਲਿਆਂ ਦਾ ਨਾਮ ਲਿਆ ਨਾ ਫਿਰ।
ਨਹੀਂ ਨਹੀਂ, ਤੂੰ ਨਾਲ ਸੀਗਾ।
ਪਾਪਾ ਲੈ ਕੇ ਆਏ ਇਸ ਕਰਕੇ ਕਿ ਪਾਪਾ ਨੇ ਪੈਸੇ ਦਿੱਤੇ ਆ, ਮੈਂ ਨਹੀਂ ਦਿੱਤੇ, ਹਨਾ?
ਨਹੀਂ, ਰਾਇਤਾ ਤਾਂ ਮੈਨੂੰ ਪਤਾ ਤੈਨੂੰ ਜ਼ਿਆਦਾ ਪਸੰਦ ਆ, ਇਹ ਤੇ ਮੈਂ ਚੰਗੀ ਤਰ੍ਹਾਂ ਜਾਣਦੀ ਆ।
ਨਹੀਂ, ਉਨ- ਪਾਪਾ ਨੂੰ ਵੀ ਬੜਾ ਪਸੰਦ ਆ।
ਉਹਨਾਂ ਨੂੰ ਵੀ ਪਸੰਦ ਆ, ਉਹਨਾਂ ਨੂੰ ਤਾਂ ਦਹੀਂ ਜਿਹੜਾ ਮਰਜ਼ੀ ਮਿਲ ਜੇ ਬਣਿਆ, ਪਰ ਉਹਨਾਂ ਨੇ ਰਾਇਤੇ ਦੇ ਵਿੱਚ ਵੀ ਖੰਡ ਪਾ ਕੇ ਖਾਣੀ।
ਨਹੀਂ,
ਖਾਂਦੇ ਖਾਂਦੇ, ਪੁੱਛ ਲੈ ਭਾਵੇਂ, ਜਾਂ ਪਾਪਾ ਨੂੰ ਪੁੱਛ ਕੇ ਆ ਵੀ ਕੀ ਕਰਦੇ ਆ ਰਾਇਤੇ 'ਚ ਖੰਡ ਪਾ ਕੇ ਖਾਂਦੇ।
ਉਹ ਮੈਨੂੰ ਪਤਾ ਵਾ ਖਾਂਦੇ ਵਾ।
ਪੁੱਛ ਨਾ, ਤੂੰ ਕਹਿੰਦੀ ਨਹੀਂ।
ਪਾਪਾ, ਤੁਸੀਂ ਰਾਇਤੇ 'ਚ ਖੰਡ ਪਾ ਕੇ ਖਾਂਦੇ ਜੇ?
ਯੈਸ, ਖੰਡ ਪਾ ਕੇ ਖਾਤੇ ਰਹਤੇ।
ਖਾਂਦੇ ਜੇ, ਜਾਓ, ਝੂਠ ਵੀ ਨਹੀਂ ਮਾਰ ਸਕਦੇ ਇੱਕ ਮੇਰੇ ਕਰਕੇ।
ਪੁੱਛ ਲੈ।
ਲੈ।
ਉਹਨਾਂ ਨੂੰ ਆਦਤ ਆ ਖੰਡ ਪਾ ਕੇ ਖਾਣ ਦੀ।
ਭੁੱਜਨੀ ਆ।
ਹੁਣ ਆਪਾਂ ਇਹਨੂੰ ਉਬਾਲਣਾ।
ਪਰ ਤੁਹਾਨੂੰ ਜ਼ਿਆਦਾ ਆਦਤ ਆ ਹਰ ਇੱਕ ਚੀਜ਼ 'ਚ ਖੰਡ ਪਾ ਕੇ ਖਾਣ ਦੀ।
ਮੈਂ ਰਾਇਤੇ 'ਚ ਲੂਣ ਵਾਲੇ ਦਹੀਂ 'ਚ ਕਦੀ ਖੰਡ ਪਾ ਕੇ ਨਹੀਂ ਖਾਧੀ, ਨੋ। ਹਾਂ, ਮੈਂ ਆਲੂ ਵਾਲੀ, ਹਾਂ, ਫਿਰ ਮੈਂ ਦਹੀਂ ਸਿੰਪਲ ਦਹੀਂ 'ਚ ਖੰਡ ਪਾ ਕੇ ਖਾਂਦੀ ਆ, ਇਸ ਤਰ੍ਹਾਂ ਨਹੀਂ ਖਾਂਦੀ।
ਤੁਸੀਂ ਪਰੌਂਠਾ ਕੋਈ ਵੀ ਖਾਣਾ ਹੋਵੇ ਤਾਂ ਖੰਡ ਪਾ ਕੇ ਖਾਂਦੇ ਆ। ਉਹ ਅਸੀਂ ਨਹੀਂ ਨਾ ਖਾਂਦੇ ਫਿਰ, ਮੈਂ ਪਾਪਾ ਨਹੀਂ ਖਾਂਦੇ।
ਇੱਧਰ ਆਪਾਂ ਰਾਇਤਾ ਧਰ ਦਿੱਤਾ। ਇਹ ਆ ਰਾਇਤਾ ਇੱਕ ਵਾਰੀ ਪੂਰਾ ਰਿੱਝ ਜੂਗਾ ਨਾ ਕੱਦੂ, ਫਿਰ ਆਪਾਂ ਇਹਨੂੰ ਲਾਹ ਕੇ ਪੁਣ ਲਾਂਗੇ, ਠੰਡਾ ਹੋ ਜੂਗਾ, ਫਿਰ ਆਪਾਂ ਦਹੀਂ 'ਚ ਪਾਵਾਂਗੇ।
ਫਿਰ ਆਪਾਂ ਇਹਨੂੰ
ਇੱਧਰ ਆਪਾਂ ਦਹੀਂ ਬਣਾ ਲੈਣੀ ਆ। ਦਹੀਂ ਆਪਣਾ ਫਰਿੱਜ 'ਚ ਰੱਖਿਆ ਹੋਇਆ ਸੀਗਾ, ਇਹਨੂੰ ਆਪਾਂ ਬਣਾ ਲੈਂਦੇ। ਇਹਨੂੰ ਖੱਟਾ ਲਾਇਆ ਸੀ ਨਾ ਜਿਹੜਾ ਮੈਂ ਰਾਇਤੇ ਦੇ ਰਾਇਤੇ ਵਾਲਾ ਦਹੀਂ ਸੀ ਜਿਹਦਾ ਮੈਂ ਖੱਟਾ ਲਾਇਆ, ਤਾਂਹੀਓ ਕਰਕੇ ਆ ਕਿਤੇ ਕਿਤੇ ਜੀਰਾ ਦਿਖਦਾ ਪਿਆ।
ਇੰਨਾ ਨਹੀਂ ਦਿਖਦਾ। ਹੁਣ ਕੀ ਪਾਉਣ ਲੱਗੇ? ਨਮਕ।
ਲੂਣ, ਹਾਂ, ਨਮਕ, ਜੀਰਾ, ਮਸਾਲਾ ਤੇ ਲਾਲ ਮਿਰਚ।
ਬਸ ਹੁਣ ਇਹਨੂੰ ਮਿਕਸ ਕਰ ਦੇਣਾ ਵਾ। ਫਿਰ ਆ ਬੋਇਲ ਹੋ ਜਾਣਾ ਵਾ। ਠੰਡਾ ਕਰਕੇ ਤੇ ਇਹਨੂੰ ਵਿੱਚ ਐਡ ਕਰਕੇ ਤੇ ਮਿਕਸ ਕਰ ਦੇਣਾ ਵਾ। ਰਾਇਤਾ ਤਿਆਰ।
ਰਾਇਤਾ ਤਿਆਰ ਤੇ ਤੈਨੂੰ ਖਾ ਲੈ।
ਤੁਹਾਨੂੰ ਰੋਟੀ ਨਾਲ ਹੀ ਖਾਓ, ਹੁਣੇ ਥੋੜੀ ਖਾਣਾ। ਚਲੋ ਅੱਗੇ ਮਿਲਦੇ ਹਾਂ ਰਾਇਤਾ ਪਾ ਕੇ ਫਿਰ ਆਪਾਂ ਬਸ।
ਕੱਦੂ ਉਬਾਲ ਕੇ ਤੇ ਇਹਨੂੰ ਆਪਾਂ ਪੁਣ ਲਿਆ ਹੈ ਤੇ ਨਿਚੋੜ ਵੀ ਲਿਆ ਵਾ ਤੇ ਇਹ ਬਣ ਗਿਆ ਜੀ ਰਾਇਤਾ।
ਠੰਡਾ।
ਆਪਾਂ ਇਹ 'ਚ ਪਾ ਸਕਦੇ ਹਾਂ ਜੀ ਧਨੀਆ ਵੀ ਪਾ ਸਕਦੇ ਹਾਂ, ਤੇ ਪਰ ਇਹ ਆ ਕਿ ਧਨੀਆ ਦਹੀਂ ਦੇ ਵਿੱਚ ਖਾਸ ਕਰਕੇ ਜ਼ਿਆਦਾ ਮੈਨੂੰ ਵਧੀਆ ਜਿਹਾ ਨਹੀਂ ਲੱਗਦਾ, ਮੈਂ ਤਦ ਕਰਕੇ ਧਨੀਆ ਨਹੀਂ ਪਾਇਆ। ਵਿੱਚ ਫੋਨ ਆ ਗਿਆ ਸੀ ਜੀ, ਆਪਾਂ ਤਦ ਕਰਕੇ ਫੋਨ ਸੁਣਨ ਲੱਗ ਪਏ ਤੇ ਦੱਸਿਆ ਨਹੀਂ ਗਿਆ। ਰਾਇਤਾ ਆਪਣਾ ਤਿਆਰ ਹੋ ਗਿਆ ਹੈ। ਇਹ 'ਚ ਆਪਾਂ ਧਨੀਆ ਵੀ ਪਾਉਣਾ ਤੇ ਪਾ ਸਕਦੇ ਹਾਂ। ਤੇ ਬਾਕੀ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੈ ਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰ ਦਿਓ ਚੈਨਲ ਨੂੰ। Thank you ਜੀ।